ਕਿ ਟਰੱਕ ਯੂਨੀਅਨ ਦੀ ਜ਼ਮੀਨ ਨੂੰ ਲੈ ਕੇ ਲਗਾਤਾਰ ਵਿਵਾਦ ਚੱਲ ਰਿਹਾ ਸੀਗਾ ਔਰ ਕੰਧ ਕੱਢਣ ਨੂੰ ਲੈ ਕੇ ਲੜਾਈ ਹੋ ਜਾਂਦੀ ਹੈ ਔਰ ਲੜਾਈ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਫਿਰ ਗਾਲੀ ਗਲੋਚ ਹੁੰਦਾ ਹੈ, ਬਹਿਸਬਾਜ਼ੀ ਹੁੰਦੀ ਹੈ ਤੇ ਉਸ ਤੋਂ ਬਾਅਦ ਇੱ/ਟਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਮੌਕੇ ਦੀ ਅਸੀਂ ਤਸਵੀਰ ਦਿਖਾ ਰਹੇ ਹਾਂ ਔਰ ਜੋ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਇਹ ਮ੍ਰਿਤਕ ਹਰਭਜਨ ਸਿੰਘ ਹੈ, ਜਿਨ੍ਹਾਂ ਦੀ ਪਹਿਚਾਣ ਟਰੱਕ ਯੂਨੀਅਨ ਦੇ ਪ੍ਰਧਾਨ ਦੇ ਵਜੋਂ ਹੋਈ ਹੈ ਔਰ ਮੌਕੇ ਦੀ ਤਸਵੀਰ ਵੀ ਹੈ, ਜਿਸ ਜਗ੍ਹਾ ਦੇ ਉੱਪਰ ਇਹ ਇੱ/ਟਾਂ ਰੋੜੇ ਚੱਲੇ ਨੇ ਉਸੇ ਜਗ੍ਹਾ ਦੇ ਉੱਪਰ ਟਰੱਕ ਯੂਨੀਅਨ ਦੇ ਪ੍ਰਧਾਨ ਦਾ ਕਤਲ ਕੀਤਾ ਗਿਆ ਹੈ। ਇੱ/ਟਾਂ ਮਾਰ-ਮਾਰ ਕੇ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਤਸਵੀਰਾਂ ਦਿਖਾ ਰਹੇ ਹਾਂ, ਹਰਭਜਨ ਸਿੰਘ ਨਾਮ ਹੈ ਮ੍ਰਿਤਕ ਦਾ, ਜਿਸ ਦੀ ਮੌਤ ਹੋ ਚੁੱਕੀ ਹੈ, ਜਿਸ ਦਾ ਕਤਲ ਕੀਤਾ ਗਿਆ ਹੈ, ਇੱ/ਟਾਂ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਹੈ। ਦਰਅਸਲ ਇਹ ਮਾਮਲਾ ਜਿਹੜਾ ਜ਼ਮੀਨ ਦੇ ਨਾਲ ਜੁੜਿਆ ਹੋਇਆ ਹੈ। ਟਰੱਕ ਯੂਨੀਅਨ ਦੀ ਜ਼ਮੀਨ ਸੀਗੀ ਔਰ ਜ਼ਮੀਨ ਨੂੰ ਲੈ ਕੇ ਹੀ ਦੋ ਧਿਰਾਂ ਦੇ ਵਿਚਾਲੇ ਵਿਵਾਦ ਸੀ ਔਰ ਕੰਧ ਕੱਢਣ ਨੂੰ ਲੈ ਕੇ ਇਹ ਸਾਰੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਕੰਧ ਕੱਢਣ ਨੂੰ ਲੈ ਕੇ ਹੀ ਦੋਨੋਂ ਧਿਰਾਂ ਦੇ ਵਿਚਾਲੇ ਝੜਪ ਹੋ ਗਈ ਔਰ ਸੰਦੀਪ ਸਿੰਘ ਨਾਂ ਦੇ ਵਿਅਕਤੀ ਨੇ ਦੱਸਿਆ ਜਾ ਰਿਹਾ ਹੈ ਕਿ ਹਮਲਾ ਕੀਤਾ ਹੈ। ਹੁਣ ਇਸ ਮਾਮਲੇ ਦੀ ਪੁਲਿਸ ਜਾਂਚ ਕਰ ਰਹੀ ਹੈ ਡੂੰਘਾਈ ਦੇ ਨਾਲ ਕਿ ਕੀ ਗੱਲਬਾਤ ਹੋਈ, ਕਿਹੜਾ ਦੋਸ਼ੀ ਹੈ, ਕੀ ਹੋਇਆ ਹੈ ਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹ ਐਕਸ਼ਨ ਲਵੇਗੀ। ਫਿਲਹਾਲ ਮੌਕੇ ਦੇ ਉੱਪਰ ਪੁਲਿਸ ਪਹੁੰਚੀ ਹੋਈ ਹੈ। ਟਰੱਕ ਯੂਨੀਅਨ ਦੇ ਪ੍ਰਧਾਨ ਦਾ ਕਤਲ ਕੀਤਾ ਗਿਆ ਹੈ। ਇੱ/ਟਾਂ ਮਾਰ-ਮਾਰ ਕੇ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਹਰਭਜਨ ਸਿੰਘ ਦੇ ਤੌਰ ਤੇ ਮ੍ਰਿਤਕ ਦੀ ਪਹਿਚਾਣ ਹੋਈ ਹੈ, ਜਿਹੜਾ ਕਿ ਟਰੱਕ ਯੂਨੀਅਨ ਦਾ ਪ੍ਰਧਾਨ ਸੀ। ਹੁਣ ਟਰੱਕ ਯੂਨੀਅਨ ਦੀ ਜ਼ਮੀਨ ਦਾ ਰੌਲਾ ਲਗਾਤਾਰ ਚੱਲ ਰਿਹਾ ਸੀਗਾ ਔਰ ਕੰਧ ਕੱਢਣ ਨੂੰ ਲੈ ਕੇ ਇਹ ਝੜਪ ਜਿਹੜੀ ਉਹ ਹੋਈ ਹੈ। ਮੁੱਢਲੀ ਜਾਣਕਾਰੀ ਦੇ ਵਿੱਚ ਇਹੀ ਪਤਾ ਲੱਗ ਪਾਇਆ ਕਿ ਕੰਧ ਕੱਢਣ ਨੂੰ ਲੈ ਕੇ ਝੜਪ ਹੋ ਗਈ, ਟਰੱਕ ਯੂਨੀਅਨ ਦੀ ਜ਼ਮੀਨ ਦਾ ਰੌਲਾ ਸੀ। ਹੁਣ ਇਹ ਨਹੀਂ ਪਤਾ ਕਿ ਜਿਨ੍ਹਾਂ ਦੇ ਨਾਲ ਲੜਾਈ ਹੋਈ ਹੈ ਉਹਨਾਂ ਦੇ ਥਾਂ ਦੇ ਵਿੱਚ ਕੰਧ ਨਿਕਲ ਰਹੀ ਸੀਗੀ ਜਾਂ ਕੰਧ ਕੋਈ ਕੱਢਣ ਨਹੀਂ ਦੇਣਾ ਚਾਹੁੰਦਾ ਸੀਗਾ। ਇਹ ਸਾਰਾ ਹੁਣ ਮਾਮਲਾ ਪੁਲਿਸ ਦੀ ਜਾਂਚ ਦੇ ਅਧੀਨ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰੇਗੀ ਔਰ ਪਤਾ ਲਗਾਏਗੀ ਕਿ ਆਖਿਰਕਾਰ ਮਾਮਲਾ ਕੀ ਹੈ, ਕਿਉਂ ਕੰਧ ਕੱਢਣ ਨੂੰ ਲੈ ਕੇ ਧਿਰਾਂ ਦੇ ਵਿਚਾਲੇ ਝੜਪ ਹੋਈ ਹੈ, ਧਿਰਾਂ ਦੇ ਵਿਚਾਲੇ ਲੜਾਈ ਹੋਈ ਹੈ ਔਰ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਟਰੱਕ ਯੂਨੀਅਨ ਦੇ ਪ੍ਰਧਾਨ ਹਰਭਜਨ ਸਿੰਘ ਦਾ ਇੱ/ਟਾਂ ਮਾਰ-ਮਾਰ ਕੇ ਹੀ ਮੌਕੇ ਤੇ ਕਤਲ ਕਰ ਦਿੱਤਾ ਗਿਆ। ਇਹ ਇੱ/ਟਾਂ ਵੀ ਪਈਆਂ ਹੋਈਆਂ ਨੇ, ਮੌਕੇ ਦੀਆਂ ਤਸਵੀਰਾਂ ਵੀ ਦਿਖਾ ਰਹੇ ਉਸ ਜਗ੍ਹਾ ਤੇ ਜਿਸ ਜਗ੍ਹਾ ਦੇ ਉੱਪਰ ਇਹ ਕਤਲ ਦੀ ਵਾਰਦਾਤ ਹੋਈ ਹੈ। ਸੋ ਉਹੀ ਇੱ/ਟਾਂ ਜਿਨ੍ਹਾਂ ਦੇ ਨਾਲ ਕੰਧ ਕੀਤੀ ਜਾਣੀ ਸੀ, ਟਰੱਕ ਯੂਨੀਅਨ ਦੀ ਜ਼ਮੀਨ ਦੇ ਕੰਧ ਕੀਤੀ ਜਾਣੀ ਸੀਗੀ, ਉਹੀ ਇੱ/ਟਾਂ ਹਰਭਜਨ ਸਿੰਘ ਜਿਹੜਾ ਕਿ ਟਰੱਕ ਯੂਨੀਅਨ ਦਾ ਪ੍ਰਧਾਨ ਹੈ, ਉਹਦੇ ਉਹੀ ਇੱ/ਟਾਂ ਮਾਰ-ਮਾਰ ਕੇ ਉਸ ਦਾ ਕਤਲ ਕੀਤਾ ਗਿਆ। ਹੱਥਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱ/ਟਾਂ ਰੋੜੇ ਫੜੇ ਹੋਏ ਨੇ, ਡਾਂਗਾ ਫੜੀਆਂ ਹੋਈਆਂ ਨੇ। ਇੱਥੇ ਹੀ ਝੜਪ ਹੋ ਗਈ, ਇੱਥੇ ਹੀ ਰੌਲਾ ਪੈ ਗਿਆ ਔਰ ਇੱਥੇ ਹੀ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵਿਵਾਦ ਕਿਉਂ ਹੋਇਆ, ਕੰਧ ਕੱਢਣ ਨੂੰ ਲੈ ਕੇ ਕਿਹੜੀ ਗੱਲ ਹੋ ਗਈ। ਤਾਂ ਇਹ ਸਾਰੀਆਂ ਚੀਜ਼ਾਂ ਹੁਣ ਜਾਂਚ ਦੇ ਘੇਰੇ ਦੇ ਵਿੱਚ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਆਸ-ਪਾਸ ਜਿੰਨੀਆਂ ਵੀ ਦੁਕਾਨਾਂ ਨੇ ਉਹਨਾਂ ਦੀ ਸੀਸੀਟੀਵੀ ਵੀ ਚੈੱਕ ਕੀਤੀ ਜਾ ਰਹੀ ਹੈ ਕਿ ਪਹਿਲਾਂ ਪਹਿਲ ਕਿਹਦੀ ਹੋਈ ਹੈ, ਕਸੂਰ ਕਿਹਦਾ ਹੈ। ਤਾਂ ਗੱਲਬਾਤ ਵੀ ਕੀਤੀ ਗਈ ਇਸ ਮਾਮਲੇ ਦੇ ਵਿੱਚ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਇਹ ਲੜਾਈ ਕਿਉਂ ਹੋਈ, ਕੀ ਮਾਮਲਾ ਸੀ, ਕਿਉਂ ਵਿਵਾਦ ਚੱਲ ਰਿਹਾ ਸੀਗਾ, ਤਾਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਅਮਰਜੀਤ ਸਿੰਘ ਘੁੰਮਣ ਜੀ। ਸਰ, ਬੇਨਤੀ ਹੈ ਕਿ ਸਾਡੇ ਕਾਫੀ ਚਿਰ ਤੋਂ ਪਹਿਲਾਂ ਇਹਨਾਂ ਯੂਨੀਅਨ ਤੇ ਕਬਜ਼ਾ ਕੀਤਾ ਸੀ ਅੱਜ ਲਾਭ ਸਿੰਘ ਨੇ, ਜਿਹਦੇ ਬੇਟੇ ਨੇ ਸਾਡੇ ਪ੍ਰਧਾਨ ਨੂੰ ਮਾਰਿਆ। ਉਸ ਤੋਂ ਬਾਅਦ ਚ ਅਸੀਂ ਸਾਰੇ ਚੁੱਪ ਕਰਕੇ ਚਲੋ ਦੁਕਾਨਾਂ ਬਣਾ ਲਈਆਂ, ਕੋਈ ਗੱਲ ਨਹੀਂ। ਹੁਣ ਇਹਨੇ 15-20 ਦਿਨ ਹੋ ਗਏ ਨੇ, ਫਿਰ ਬੰਦੇ ਨਾਲ ਲੈ ਕੇ ਰਾਤ ਤੇ ਚੋਰੀ ਬੰਦੇ ਲੈ ਕੇ ਇਹਨੇ ਆ ਕੰਧ ਮਾਰ ਦਿੱਤੀ। ਅਸੀਂ ਇਹਨੂੰ ਸਮਝਾਇਆ ਬੜਾ ਕਿ ਬੰਦਾ ਬਣ ਜਾ, ਇਹ ਕੰਮ ਠੀਕ ਨਹੀਂ, ਨੁਕਸਾਨ ਹੋ ਜੇ ਬੰਦੇ ਦਾ ਫਾਇਦਾ ਕੋਈ ਨਹੀਂ ਹੁੰਦਾ, ਸਾਡੀ ਮੰਨ ਜਾ। ਇਹਨੇ ਕੱਲ ਫਿਰ 2 ਦਿਨ ਆ ਵੀ ਇਹਦਾ ਵੀ ਚਲਾ ਲਈ ਇਹਨੇ, ਰਾਤ ਨੂੰ ਬੰਦੇ ਸਵਾਂਦਾ ਸੀ ਇੱਥੇ। ਅੱਜ ਫਿਰ ਯੂਨੀਅਨ ਸਾਰੀ ਨੇ ਏਕਾ ਕੀਤਾ ਕਿ ਇਹ ਕੰਧ ਢਾਹ ਦਿਓ। ਸਰ, ਜਦੋਂ ਕੰਧ ਢਾਹਣ ਲੱਗੇ ਇਹ ਆ ਗਏ, ਇਹਨੇ ਆਉਂਦੇ ਪ੍ਰਧਾਨ ਦੇ ਇਹ ਹਿੱਕ 'ਚ ਇੱਟ ਮਾਰੀ ਛਾਤੀ 'ਚ।
ਕੀ ਨਾਮ ਪ੍ਰਧਾਨ ਜੀ ਦਾ ਜੀ?
ਤੇ ਸਰਦਾਰ ਹਰਭਜਨ ਸਿੰਘ ਅਟਵਾਲ ਤਗੜ ਕਲਾਂ ਜੀ, ਡੈਥ ਹੋ ਗਈ ਮੌਕੇ ਤੇ ਹੀ।
ਉਹਨਾਂ ਨੂੰ ਮੌਕੇ
ਉਹ ਡਿੱਗ ਪਈ ਮੌਕੇ ਤੇ, ਹਸਪੀਟਲ ਆ ਕੇ ਉਹਨਾਂ ਆਖਿਆ ਡਿਕਲੇਅਰ ਕਰ ਦਿੰਦੇ।
ਇੱਟ ਵੱਜਣ ਦੇ ਨਾਲ।
ਅਸੀਂ ਪੁਲਿਸ ਨੂੰ ਮਿਲੇ, ਡਿਪਟੀ ਸਾਹਿਬ ਨੂੰ ਮਿਲੇ। ਡਿਪਟੀ ਸਾਹਿਬ ਨੇ ਸਾਨੂੰ ਬੜੀ ਵਧੀਆ ਸਲਾਹ ਦਿੱਤੀ, ਐਵੇਂ ਕਾਹਨੂੰ ਕਹਿਣਾ, ਉਹਨਾਂ ਦੀ ਸਲਾਹ ਸਿਰ ਮੱਥੇ, ਪਰ ਇਹ ਬੰਦੇ ਨੇ ਮੌਕਾ ਨਹੀਂ ਦਿੱਤਾ ਸਾਨੂੰ। ਸਾਡਾ ਨੇ ਬੰਦਾ ਮਾਰਤਾ ਨਜਾਇਜ਼ ਜੀ।
ਕਿਸੇ ਨਗਰ ਕੌਂਸਲ?
ਅਸੀਂ ਸਾਰੇ ਪ੍ਰਸ਼ਾਸਨ ਕੋਲ ਕਹਿੰਦੇ ਆ ਵੀ ਇਹਨਾਂ ਬੰਦਿਆਂ ਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਹੈ। ਸਾਨੂੰ ਬੇਨਤੀ ਪ੍ਰਸ਼ਾਸਨ ਅੱਗੇ, ਉਹ ਕਬਜ਼ਾ ਵੀ ਢਵਾਇਆ ਜਾਏ ਸਾਰਾ ਜਿਹੜਾ ਨਜਾਇਜ਼ ਕੀਤਾ ਇਹਨਾਂ ਨੇ।
ਮੈਂ ਗੁਲਜ਼ਾਰ ਸਿੰਘ ਜੀ, ਪਹਿਲਾਂ ਮੈਂ ਪ੍ਰਧਾਨ ਰਿਹਾ, ਹੁਣ ਸਾਬਕਾ ਪ੍ਰਧਾਨ।
ਸਾਬਕਾ ਪ੍ਰਧਾਨ ਕੌਣ ਹੈ?
ਹੁਣ ਮੇਰੀ ਜਗ੍ਹਾ ਭਜਨ ਸਿੰਘ ਤੱਗੜ ਜੀ ਆਏ ਸੀ ਤੇ ਉਹਨਾਂ ਨੇ ਕੰਧ ਕੱਢੀ, ਘੱਟੋ ਘੱਟ 10-12 ਦਿਨ ਹੋ ਗਏ, ਘੱਟੋ ਘੱਟ 25-30 ਬੰਦੇ ਹਥਿਆਰਾਂ ਵਾਲੇ ਲਿਆ ਕੇ ਰਾਤ ਦੇ ਟਾਈਮ ਤੇ ਕੰਧ ਬਦਮਾਸ਼ੀ ਨਾਲ ਮਾਰ ਗਏ ਤੇ ਸਾਨੂੰ ਡਰਾ ਦਿੰਦੇ, ਅਸੀਂ ਬੰਦੇ ਮਾਰ ਦਿਆਂਗੇ ਬੰਦੇ ਨਾਲ।
ਆ 12-15 ਦਿਨ ਹੋ ਗਏ, ਰਾਤ ਲੈ ਕੇ ਰਾਤ ਹੀ।
ਅਸੀਂ ਹੁਣ ਬੜੀ ਮੁਸ਼ਕਲ ਯੂਨੀਅਨ ਇਕੱਠੀ ਕਰਕੇ ਕੰਧ ਢਾਈ ਆ, ਜੋ ਕਿ ਉਹ ਆਇਆ ਲਾਭ ਸਿੰਘ ਦਾ ਮੁੰਡਾ, ਕੀ ਨਾਂ ਦਾ, ਸੰਨੀ, ਉਹਨੇ ਸਾਡੇ ਪ੍ਰਧਾਨ ਦੇ ਆਉਣ ਦੀ ਸਪਾਟ ਛਾਤੀ 'ਚ ਇੱਟ ਮਾਰੀ, ਉਹ ਪ੍ਰਧਾਨ ਸਾਡੇ ਡਿੱਗ ਪਏ ਉਸ ਵੇਲੇ, ਬਸ 2 ਮਿੰਟ ਬਾਅਦ ਦਮ ਛੱਡ ਗਏ।
ਅੱਜ ਇੱਕ ਨਾ ਇਤਲਾਹ ਮਿਲੀ ਸੀ ਵੀ ਟਰੱਕ ਯੂਨੀਅਨ ਮੁਕੇਰੀਆਂ ਵਿਖੇ ਕੋਈ ਝਗੜਾ ਹੋਇਆ, ਜਿਹਦੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਜੋ ਪਹਿਲਾਂ SHO ਸਾਹਿਬ, ਬਾਅਦ ਚ ਮੈਂ ਵੀ ਮੌਕੇ ਤੇ ਪਹੁੰਚਾ। ਜੋ ਟਰੱਕ ਯੂਨੀਅਨ ਦੇ ਆ ਆਪਣੇ ਜਿਹੜਾ ਗੁਆਂਢੀ ਆ ਸੰਦੀਪ ਸਿੰਘ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਗ੍ਹਾ ਦੀ ਮਾਲਕੀ ਨੂੰ ਲੈ ਕੇ ਚੱਲ ਰਿਹਾ, ਜਿਹਦੇ ਵਿੱਚ ਹਾਈ ਕੋਰਟ ਦੇ ਵੀ ਆਰਡਰ ਹੋਏ ਹੋਏ ਆ 2005 ਦੇ। ਹੁਣ ਪਿਛਲਾ ਕੋਈ 20 ਦਿਨ ਪਹਿਲਾਂ ਸੰਦੀਪ ਸਿੰਘ ਨੇ ਇੱਕ ਉੱਥੇ ਦੁਬਾਰਾ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ, ਜਿਹਨੂੰ ਰੋਕ ਦਿੱਤਾ ਗਿਆ ਸੀ। ਅੱਜ ਵੀ ਉਸੇ ਮਸਲੇ ਨੂੰ ਲੈ ਕੇ ਦੋਵੇਂ ਧਿਰਾਂ ਇਕੱਠੀਆਂ ਹੋਈਆਂ ਸੀ, ਜਿੱਥੇ ਕਿ ਦੋਵਾਂ ਧਿਰਾਂ ਦੀ ਬਹਿਸ ਹੋ ਗਈ। ਸੰਦੀਪ ਸਿੰਘ ਨੇ ਉੱਥੇ ਪਈ ਇੱਟ ਚੱਕ ਕੇ ਹਰਭਜਨ ਸਿੰਘ ਤੇ ਮਾਰੀ ਆ। ਉਹ ਹਰਭਜਨ ਸਿੰਘ ਦੇ ਛਾਤੀ ਦੇ ਵਿੱਚ ਲੱਗਣ ਕਰਕੇ ਹਰਭਜਨ ਸਿੰਘ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ। ਕਾਰਵਾਈ ਹੁਣ ਬਿਆਨ ਉੱਥੇ ਮੌਕੇ ਤੇ ਜਿਹੜੇ ਚਸ਼ਮਦੀਦ ਗਵਾਹ ਆ, ਬਿਆਨ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਸਟੈਪ ਬਾਈ ਸਟੈਪ ਕਰਾਂਗੇ।
ਅਮਰਜੀਤ ਸਿੰਘ ਘੁੰਮਣ ਜੀ। ਸਰ, ਬੇਨਤੀ ਹੈ ਕਿ ਸਾਡੇ ਕਾਫੀ ਚਿਰ ਤੋਂ ਪਹਿਲਾਂ ਇਹਨਾਂ ਯੂਨੀਅਨ ਤੇ ਕਬਜ਼ਾ ਕੀਤਾ ਸੀ ਅੱਜ ਲਾਭ ਸਿੰਘ ਨੇ।
ਕਿਹਨਾਂ ਨੇ?